ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਤਨਾਮ ਸਿੰਘ ਜੀ, ਜਿਹੜੀ ਅੱਜ ਦੀ ਤੁਹਾਡੀ ਇਕੱਤਰਤਾ ਵਾ, ਮੀਟਿੰਗ ਆ, ਕਿਸ ਸੰਬੰਧ ਵਿੱਚ ਆ?
ਅੱਜ ਦਲ ਦੇ ਮੈਂਬਰ, ਪਰਮੇਸ਼ਰ ਦਵਾਰ ਗੁਰਮਤਿ ਪ੍ਰਚਾਰ ਦਲ ਅੰਮ੍ਰਿਤਸਰ ਦੇ ਮੈਂਬਰ ਜਿਹੜੇ ਇਕੱਠੇ ਹੋਏ ਆ ਜੀ, ਇੱਕ ਮੀਟਿੰਗ ਰੱਖੀ ਸੀ ਜਿਹਦੇ ਵਿੱਚ ਸਤਾਰਾਂ ਤਰੀਕ ਨੂੰ ਨੂਰ ਮਹਿਲੀਆਂ ਦਾ ਸਮਾਗਮ ਇੱਥੇ ਰਣਜੀਤ ਐਵਨਿਊ ਗਰਾਊਂਡ ਵਿੱਚ ਹੋ ਰਿਹਾ ਹੈ ਫਰੀਜ਼ਰ ਬਾਬੇ ਦਾ। ਉਹਦੇ ਸੰਬੰਧ ਦੇ ਵਿੱਚ ਅੱਜ ਇਹ ਮੀਟਿੰਗ ਰੱਖੀ ਸੀ। ਉਹਦੇ ਵਿੱਚ ਇਹ ਆ ਵੀ ਅੱਜ ਉਹਦੇ ਸਮਾਗਮ ਦੇ ਵਿਰੋਧ ਵਿੱਚ ਜਦੋਂ ਭਾਈ ਸਾਹਿਬ ਭਾਈ ਰਣਜੀਤ ਸਿੰਘ ਖਾਲਸਾ ਢੱਡਰੀਆਂ ਵਾਲਿਆਂ ਦਾ ਸਮਾਗਮ ਸੀ ਪਿਛਲੇ ਸਾਲ, ਜਾਂ ਮਾਝੇ ਦੇ ਵਿੱਚ ਕਿਤੇ ਵੀ ਸਮਾਗਮ ਹੁੰਦਾ ਹੈ, ਤੇ ਉਦੋਂ ਇਹ ਸਾਰੇ ਦੇ ਸਾਰੇ ਜਥੇਬੰਦੀਆਂ ਇਕੱਠੀਆਂ ਹੋ ਕੇ ਮੰਗ ਪੱਤਰ ਪਹਿਲੋਂ ਡੀਸੀ ਦਫ਼ਤਰ ਦੇਣ ਜਾਂਦੀਆਂ ਨੇ, ਉਸ ਤੋਂ ਬਾਅਦ ਇਹ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਜਾਂਦੇ ਨੇ ਵੀ ਇਹ ਸਮਾਗਮ ਨਹੀਂ ਹੋਣਾ ਚਾਹੀਦਾ, ਜਿਹਦੇ ਵਿੱਚ ਕੀ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਉਣੇ ਹੁੰਦੇ ਆ, ਜਿਹਦੇ ਵਿੱਚ ਅੰਮ੍ਰਿਤ ਸੰਚਾਰ ਕਾਫੀ ਵੱਡੀ ਤਾਦਾਦ 'ਤੇ ਹੋਣਾ ਹੁੰਦਾ ਹੈ। ਜਦੋਂ ਕਿ ਆਪਣੇ ਸਿੰਘਾਂ ਨੂੰ ਪਤਾ, ਲਿਸਟ ਵੀ ਹੈ ਸਿੰਘਾਂ ਕੋਲ ਵੀ ਜਦੋਂ ਭਾਈ ਸਾਹਿਬ ਨੇ ਅੰਮ੍ਰਿਤਸਰ ਸਮਾਗਮ ਰੱਖਿਆ ਸੀ ਤੇ ਸੈਂਕੜੇ ਸਿੰਘਾਂ ਦੇ ਨਾਮ ਆਪਣੇ ਕੋਲ ਉਦੋਂ ਆਏ ਸੀ ਅੰਮ੍ਰਿਤ ਛਕਣ ਵਾਸਤੇ, ਤੇ ਇਹਨਾਂ ਨੇ ਇਹ ਵੀ ਨਹੀਂ ਉਦੋਂ ਸੋਚਿਆ ਵੀ ਅੰਮ੍ਰਿਤ ਸੰਚਾਰ ਹੋ ਰਿਹਾ, ਗੁਰੂ ਸਾਹਿਬ ਉੱਥੇ ਆ ਰਹੇ ਨੇ, ਸਾਨੂੰ ਵਿਰੋਧ ਨਹੀਂ ਕਰਨਾ ਚਾਹੀਦਾ। ਪਰ ਜਿੰਨੇ ਬਾਬੇ, ਸੰਪਰਦਾਈ ਬਾਬੇ, ਜਥੇਬੰਦੀਆਂ, ਇਹ ਸਾਰੀਆਂ ਹੀ ਡੀਸੀ ਦਫ਼ਤਰ ਪਹੁੰਚ ਗਈਆਂ ਮੰਗ ਪੱਤਰ ਦੇਣ। ਉਸ ਤੋਂ ਬਾਅਦ ਇਹ ਅਕਾਲ ਤਖਤ ਸਾਹਿਬ ਪਹੁੰਚ ਗਏ ਜਥੇਦਾਰਾਂ ਕੋਲ ਵੀ ਇਹ ਸਮਾਗਮ ਨਹੀਂ ਹੋਣਾ ਚਾਹੀਦਾ। ਅਸੀਂ ਅੱਜ ਇਹਨਾਂ ਨੂੰ ਇੱਕ ਸਵਾਲ ਕਰਦੇ ਹਾਂ ਵੀ ਅੱਜ ਤੁਸੀਂ ਹੁਣ ਹੁਣ ਕਿੱਥੇ ਜੇ? ਹੁਣ ਉਹੋ ਹੀ ਗਰਾਊਂਡ ਆ, ਉਹੋ ਹੀ ਅੰਮ੍ਰਿਤਸਰ ਦੀ ਧਰਤੀ ਜਿਹਨੂੰ ਤੁਸੀਂ ਆਂਦੇ ਸੀ ਵੀ ਇੱਥੇ ਖੂਨ ਦੀਆਂ ਨਦੀਆਂ ਵਹਿ ਜਾਣਗੀਆਂ ਜੇ ਢੱਡਰੀਆਂ ਵਾਲਾ ਅੰਮ੍ਰਿਤਸਰ ਆਇਆ ਤੇ। ਜਦ ਕਿ ਇੱਕ ਧਾਰਮਿਕ ਸਮਾਗਮ ਗੁਰੂ ਗ੍ਰੰਥ ਗੁਰੂ ਮਾਨਿਓ ਚੇਤਨਾ ਸਮਾਗਮ ਹੋਣਾ ਸੀ ਤੇ ਤੁਸੀਂ ਉਹਦਾ ਡਟ ਕੇ ਵਿਰੋਧ ਕੀਤਾ ਹੈ ਸਾਰੀ ਜਥੇਬੰਦੀਆਂ ਨੇ, ਤੇ ਅੱਜ ਤੁਹਾਨੂੰ ਕਿਸੇ ਨੂੰ ਉਹ ਨਜ਼ਰ ਨਹੀਂ ਆ ਰਿਹਾ। ਅੱਜ ਤੁਹਾਨੂੰ ਕਿਸੇ ਨੂੰ ਨਜ਼ਰ ਨਹੀਂ ਆ ਰਿਹਾ ਵੀ ਅੱਜ ਅਸੀਂ ਉਹ ਰੋਕਣਾ ਚਾਹੀਦਾ। ਤੇ ਬਾਕੀ ਅਕਾ ਉਦੋਂ ਤਾਂ ਚਲੋ ਮੰਨ ਲੈਂਦੇ ਹਾਂ ਜਥੇਦਾਰ ਨੇ ਵੀ ਉਸੇ ਵੇਲੇ ਬਿਆਨ ਦੇ ਦਿੱਤਾ ਸੀ, ਤੇ ਜਿਹੜੇ ਅੱਜ ਹੁਣ ਜਥੇਦਾਰ ਨੇ, ਇਹਨੇ ਪੀ ਐਚ ਡੀ ਕੀਤੀ, ਪੜ੍ਹਿਆ ਲਿਖਿਆ ਜਥੇਦਾਰ ਆ, ਹੁਣ ਇਹਨੂੰ ਵੀ ਕੋਈ ਬਿਆਨ ਨਹੀਂ ਆਉਣਾ, ਹੁਣ ਇਹਨੇ ਨੇ ਵੀ ਕੋਈ ਬਿਆਨ ਨਹੀਂ ਦਿੱਤਾ ਅਜੇ ਤੱਕ। ਤਾਂ ਅਸੀਂ ਇਹ ਕਹਿੰਦੇ ਹਾਂ ਵੀ ਜਦੋਂ ਵੀ ਇੱਥੇ ਕਿਤੇ ਭਾਈ ਸਾਹਿਬ ਦੇ ਸਮਾਗਮ ਮਾਝੇ ਦੇ ਵਿੱਚ ਰੱਖੇ ਜਾਂਦੇ ਆ, ਉਦੋਂ ਇਹ ਸਾਰੇ ਹੀ ਰੌਲਾ ਪਾਉਂਦੇ ਜਾ ਕੇ। ਤੇ ਅਸੀਂ ਮਾਝੇ ਦੀਆਂ ਸੰਗਤਾਂ ਨੂੰ ਇਹ ਬੇਨਤੀ ਕਰਦੇ ਹਾਂ, ਜਿੰਨੇ ਦਲ ਦੇ ਮੈਂਬਰ ਆ, ਇਹੋ ਜਿਹੇ ਬੰਦਿਆਂ ਤੋਂ ਸੁਚੇਤ ਹੋ, ਇਹੋ ਜਿਹੀਆਂ ਸੰਪਰਦਾਵਾਂ ਦਾ ਖਹਿੜਾ ਛੱਡੀਏ ਤਾਂ ਕਿ ਸਾਰੀ ਸੰਗਤ ਸੱਚੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿਚਾਰਧਾਰਾ ਨਾਲ ਜੁੜੀਏ। ਜਿਹੜੀ ਚੱਲ ਰਹੀ ਆ ਉਹ ਵਿਚਾਰਧਾਰਾ ਸਾਰੇ ਹੀ ਉਹਦੇ ਨਾਲ ਜੁੜੀਏ। ਤੇ ਭਾਈ ਜੇ ਕਹਿਣ ਵੀ ਅੱਜ ਉਹਦੀ ਮਾਝੇ 'ਚ ਆਵਾਜ਼ ਨਹੀਂ ਆ ਰਹੀ, ਪੂਰੀ ਆਵਾਜ਼ ਸਾਰੇ ਹੀ ਤਕਰੀਬਨ ਜਿੰਨੇ ਨੌਜਵਾਨ ਪੀੜ੍ਹੀ ਆ ਸਾਰੀ ਸੰਗਤ ਉਹਨਾਂ ਨੂੰ ਸੁਣਦੀ ਆ, ਸੁਣ ਰਹੀ, ਘਰਾਂ 'ਚ ਬਹਿ ਕੇ ਸੁਣ ਰਹੀ ਆ, ਆਵਾਜ਼ ਵੀ ਉਸੇ ਤਰ੍ਹਾਂ ਆ ਰਹੀ ਆ। ਪਰ ਇਹ ਇਹਨਾਂ ਨੇ ਉਸ ਤੋਂ ਬਾਅਦ ਭਾਈ ਸਾਹਿਬ ਦਾ ਸਮਾਗਮ ਰੱਦ ਕਰਾਉਣ ਤੋਂ ਬਾਅਦ ਕੋਈ ਅਜਨਾਲਾ ਦੱਸਦੇ ਨੇ ਕਿਸੇ ਜਗ੍ਹਾ 'ਤੇ ਵੀ ਕੋਈ ਸਮਾਗਮ ਕਰਾ ਕੇ ਤੇ ਇਹਨੇ ਕੋਈ ਸੰਗਤ ਨੂੰ ਅੰਮ੍ਰਿਤ ਸੰਚਾਰ ਵੱਡੇ ਤੌਰ 'ਤੇ ਕਰਾਇਆ ਹੋਵੇ ਜਾਂ ਇਹਨੇ ਕੋਈ ਹਜ਼ਾਰਾਂ ਲੱਖਾਂ ਦਾ ਇਕੱਠ ਕਰਕੇ ਕੀਤਾ ਹੋਵੇ, ਇਹਨਾਂ ਦਾ ਮਤਲਬ ਨਾ ਆਪਾਂ ਸਿੱਖੀ ਦਾ ਪ੍ਰਚਾਰ ਕਰਨਾ ਹੈ ਤੇ ਨਾ ਕਿਸੇ ਨੂੰ ਕਰਨ ਦੇਣਾ ਹੈ। ਇਹਨਾਂ ਦਾ ਮਤਲਬ ਇਹੀ ਆ। ਇਸ ਸੰਬੰਧ 'ਚ ਅਸੀਂ ਇਕੱਠੇ ਹੋਏ ਸਾਂ।